ਪਤਾ ਹੁਣ ਤਾਂ ਮੈਨੂੰ ਰੂਹਾਂ ਰੂਹਾਂ ਦਾ ਪਿਆਰ ਹੋਗਾ, ਮੈਨੂੰ ਤਾਂ ਹੁਣ ਕੁਛ ਦਿਖਦਾ ਹੀ ਨਹੀਂ।
ਕਿਹੜਾ ਰੂਹਾਂ ਦਾ ਪਿਆਰ ਤੇਰਾ? ਮਾਰੂ ਤੇਰੇ ਮੂੰਹ ਤੇ ਮੈਂ ਦੋ ਤਿੰਨ।
ਚਾਚਾ, ਚਾਚਾ ਨਾ ਚਾਚਾ, ਪਤਾ ਕੀ ਗੱਲ ਆ ਚਾਚਾ, ਹੁਣ ਮੇਰੀ ਉਮਰ ਹੀ ਪਈ, ਮੈਂ ਮੈਂ ਤਾਂ ਮਰ ਜਾਊਂਗਾ ਜੇ।
ਜਿਹੜੀ ਨਾਲ ਇਹ ਕੁੜੀ ਨੂੰ ਕਹਿੰਦਾ, ਕੁੜੀ ਕਹਿੰਦਾ ਜਿਹਨੂੰ ਇਹ ਅਸਲ 'ਚ ਤਾਂ ਉਹ ਹੈ ਤਾਂ ਬੁੜੀ ਆ।
ਚਾਚਾ, ਬੁੜੀ ਨਾਗਾ, ਮੇਰਾ ਪਿਆਰ ਆ ਚਾਚਾ।
ਜਾੜਾ ਮਾਰਿਆ ਨਾ ਚਪੇੜਾ ਤੇਰੇ।
ਅੱਛਾ, ਮੁੰਡੇ ਦੀ ਉਮਰ ਬਾਈ ਸਾਲ ਦੀ ਹੈ, ਜਿਹਦੇ ਨਾਲ ਪਿਆਰ ਹੋਇਆ ਉਹਦੀ ਅਠੱਤੀ ਸਾਲਾਂ ਦੀ ਉਮਰ ਹੈ। ਮਾਂ ਦੀ ਉਮਰ ਵੀ ਅਠੱਤੀ ਸਾਲਾਂ ਦੀ ਹੈ।
ਹਾਂਜੀ ਹਾਂਜੀ, ਇਹਦੀ ਮਾਂ ਦੇ ਬਰਾਬਰ ਹੈ।
ਹੱਥ ਦੀ ਰੱਟ ਲਾਈ ਬੈਠਾ, ਮੈਨੂੰ ਅੱਸੀ ਹਜ਼ਾਰ ਰੁਪਇਆ ਦਿਓ, ਮੈਂ ਉਹਦੇ ਖਾਤੇ 'ਚ ਪਾਉਣਾ, ਖਾਤੇ 'ਚ ਪਾਉਣਾ।
ਉਹ ਤਾਂ ਮੈਨੂੰ ਪਵਾਉਣਾ ਹੀ ਪੈਣਾ। ਉਹਨੇ ਮੈਨੂੰ ਸਹੁੰ ਖਾਧੀ ਆ, ਮੈਂ ਵੀ ਉਹਨੂੰ ਸਹੁੰ ਖਾਧੀ ਆ ਕਿ ਮੈਂ ਪੁੱਤ ਤੈਨੂੰ ਅੱਸੀ ਹਜ਼ਾਰ ਰੁਪਇਆ ਪਾਉਂਗਾ।
ਕਹਿੰਦਾ ਪੁੱਤ, ਕਹਿੰਦਾ ਪੁੱਤ ਮੈਂ ਅੱਸੀ ਹਜ਼ਾਰ ਰੁਪਇਆ ਪਵਾਉਂਗਾ।
ਤੇ ਤਾਂ ਹੱਥ ਵਢਾਈ ਬੈਠਾ, ਤਾਂ ਉਹਦੇ ਪਿਓ ਦੇ ਚੈੱਕ ਵੀ ਦੇਈ ਬੈਠਾ ਉਹਨੂੰ। ਇਹਨੂੰ ਤਾਂ ਦੱਸਿਆ ਹੀ ਨਹੀਂ ਮੈਂ ਅਜੇ ਚਾਚੇ ਤਾਇਆਂ ਨੂੰ।
ਮੈਂ ਸੁਣਿਆ ਉਹਦੇ ਪਹਿਲਾਂ ਵੀ ਪੰਜ ਚਾਰ ਥਾਂ ਚੱਕਰ ਚੱਲਦਾ ਸੀ। ਉਹ ਪੈਸਿਆਂ ਦੀ ਖਾਊ ਹੈਗੀ ਆ, ਸਾਡਾ ਤਾਂ ਮੁੰਡਾ ਡੋਬਤਾ।
ਤੈਨੂੰ ਜਾਣਦਾ ਬਈ?
ਹਾਂ ਬਈ, ਜਾਣਦਾ।
ਤੇ ਜੇ ਫਿਰ ਤੁਹਾਡਾ ਵਿਆਹ ਹੋ ਜੇ ਮੁੰਡੇ ਦਾ, ਤੇਰੇ ਭਤੀਜੇ ਦਾ?
ਇਹ ਜਾਣਦਾ ਕੀ ਹੈ ਜੀ, ਇਹ ਜਾਣਦਾ ਉਹਦੇ ਬੇਟੇ ਨੂੰ, ਉਹਦਾ ਇੱਕ ਬੇਟਾ ਵੀ ਆ।
ਤੇ ਉਹਦੇ ਨਾਲ ਪਹਿਲਾਂ ਵਿਆਹ ਵੀ ਹੋਇਆ ਵਿਆਹ ਉਹਦਾ?
ਉਹਦਾ ਵਿਆਹ ਹੋਇਆ ਵਿਆ ਹੈਗਾ ਜੀ, ਤੇ ਉਹਦਾ ਘਰ ਵਾਲੇ ਨਾਲ ਹੋਇਆ ਵਾ ਤਲਾਕ।
ਸੱਚੇ ਪਿਆਰ ਦੀ ਕਹਾਣੀ, ਗੋਨਿਆਣੇ ਤੋਂ ਬਠਿੰਡਾ ਨਹੀਂ ਲੱਗਦਾ ਦੂਰ, ਚੰਡੀਗੜ੍ਹ ਜਾ ਕੇ ਮੁੰਡਾ ਕਰਦਾ ਸੀ ਆਸ਼ਕੀ। ਗੱਲਬਾਤ ਕੀ ਆ, ਸਾਰੀ ਪੁੱਛਦੇ ਆ ਆਪਾਂ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਗੱਲਬਾਤ ਹੈ ਸਾਰੀ ਜੀ?
ਬਾਈ ਜੀ, ਇਹ ਮੁੰਡਾ ਪਾ ਲਿਆ ਸੀ ਚੰਡੀਗੜ੍ਹ ਪੜਨ ਵਾਸਤੇ।
ਅੱਛਾ ਜੀ। ਅੱਛਾ ਜੀ।
ਇਹ ਕਿਸੇ ਕੁੜੀ ਨਾਲ ਬੜਾ ਚੱਕਰ ਚਲਾ ਬੈਠਾ।
ਅੱਛਾ ਜੀ।
ਇਸ ਕਰਕੇ ਹੁਣ ਇਹ ਸਾਨੂੰ ਕ- ਤੰਗ।
ਪਹਿਲਾ ਚੱਕਰ ਹੈ ਕਿ ਹੋਰ ਵੀ ਚੱਕਰ?
ਇਹ ਪਹਿਲਾ ਹੀ ਚੱਕਰ ਹੀ ਚੱਲਿਆ ਜੀ ਇਹਦਾ।
ਪਹਿਲਾ ਚੱਕਰ ਹੈ ਕਿ ਤੇਰੇ ਹੋਰ ਵੀ ਚੱਕਰ ਸੀ?
ਉਹ ਪਹਿਲਾਂ ਚੱਕਰਾਂ ਦਾ ਪਤਾ ਨਹੀਂ ਸੀ ਆ, ਇਹ ਚੱਕਰ ਦਾ ਪਤਾ ਲੱਗ ਗਿਆ ਜੀ।
ਕਹਿੰਦਾ ਇੱਕ ਚੱਕਰ ਨਹੀਂ, ਪਹਿਲਾਂ ਹੋਰ ਵੀ ਚੱਕਰ।
ਇਹ ਚੱਕਰ ਪਹਿਲਾਂ ਜੀ, ਪਰ ਸਾਨੂੰ ਪਹਿਲਾਂ ਪਤਾ ਨਹੀਂ ਸੀ ਦਾ ਪਿਓ ਵਿਚਾਰਾ ਸ਼ਰੀਫ ਆ, ਉਹ ਬਾਈ ਬਾਈਵਾਨ ਆ।
ਅੱਛਾ।
ਇਹ ਜੀ ਉਹਨੂੰ ਸਾਡੇ ਬਾਈ ਨੂੰ ਬਹੁਤ ਤੰਗ ਪਰੇਸ਼ਾਨ ਕਰਨ ਲੱਗ ਗਿਆ।
ਅੱਛਾ ਜੀ।
ਇਹ ਹੁਣ ਇਹ ਪਿਆਰ ਦੇ ਚੱਕਰ 'ਚ ਅਸੀਂ ਇਹਨੂੰ ਸਮਝਾਉਣਿਆ, ਕਾਕਾ ਤੂੰ ਰਹਿਣ ਤੇ ਕੀ ਲੈਣਾ ਇਹ ਜੇ ਵਿਆਹਾਂ ਤੋਂ ਕੀ ਲੈਣਾ।
ਅੱਛਾ ਜੀ।
ਇਹਦਾ ਵਧੀਆ ਵਿਆਹ ਕਰ ਦਾਂਗੇ।
ਅੱਛਾ ਜੀ।
ਪਰ ਇਹ ਕਿਸੇ ਕੁੜੀ ਦੇ ਚੱਕਰ 'ਚ ਪਿਆ ਫਿਰਦਾ, ਇਹ ਹਟਦਾ ਹੀ ਨਹੀਂਗਾ। ਕੀ ਕਰ ਗਈ ਜੀ ਇਸੇ ਨੂੰ?
ਅੱਛਾ, ਹਟਦਾ ਨਹੀਂਗਾ।
ਇਹਨੂੰ ਹੁਣ ਛੱਤਰ ਫੇਰਾ ਜੀ ਤੁਹਾਡੇ ਮੂਹਰੇ, ਮੈਂ ਕੀ ਕਰਾਂ ਜੀ ਇਹਨੂੰ?
ਅੱਛਾ, ਸ਼ਰਮ ਆਉਂਦੀ
ਹਾਂਜੀ ਹਾਂਜੀ, ਬੜੀ ਸ਼ਰਮ ਦੀ ਇਹਨੇ ਜੀ ਕੀਤੀ ਹੈ ਸਾਡੀ।
ਤੁਸੀਂ ਕੀ ਲੱਗਦੇ ਜੀ?
ਮੈਂ ਚਾਚਾ ਭਾਜੀ ਇਹਦਾ।
ਚਾਚਾ ਜੀ ਇਹਦੇ?
ਹਾਂਜੀ ਹਾਂਜੀ।
ਪੂਰੇ ਚਰਚਾ 'ਚ ਮੁੰਡਾ?
ਹਾਂਜੀ।
ਭਤੀਜਾ ਤੁਹਾਡਾ ਪੂਰਾ ਚਰਚਾ 'ਚ?
ਮੇਰਾ ਪੂਰਾ ਚਰਚਾ ਜੀ ਭਤੀਜਾ। ਇਹਨੂੰ ਬਹੁਤ ਸਮਝਾਈਦਾ ਪਰ ਇਹ ਸਮਝਦਾ ਨਹੀਂ। ਸ਼ਰਮ ਇਹਨੂੰ ਆਉਣੀ ਚਾਹੀਦੀ ਆ ਇਹਨੂੰ।
ਗੱਲਬਾਤ ਕੀ ਆ ਮੁੰਡੇ ਸਾਰੀ ਦੱਸ ਖਾ ਫਿਰ।
ਗੱਲਬਾਤ ਦੇਖੋ ਜੀ ਇਹ ਆ ਜੀ, ਮੈਂ ਕਰਾਣਾ ਵਿਆਹ, ਮੇਰੀ ਹੋਈ ਪਈ ਹੁਣ ਉਮਰ ਤੇ ਮੈਨੂੰ ਹੋ ਗਿਆ ਪਿਆਰ।
ਉਮਰ ਕਿੰਨੀ ਹੈ ਤੇਰੀ?
ਮੇਰੀ ਉਮਰ ਬਾਈਆਂ ਸਾਲਾਂ ਦੀ ਹੈ।
ਬਾਈ ਸਾਲਾਂ ਦੀ ਉਮਰ ਹੈ। ਕੁੜੀ ਦੀ ਉਮਰ ਕਿੰਨੀ ਹੈ?
ਉਮਰ ਵੀ ਪੁੱਛੋ ਇਹਨੂੰ।
ਉਹ ਮੈਨੂੰ ਪਤਾ, ਮੈਨੂੰ ਫੋਟੋ ਵਿਖਾਈ ਆ।
ਕੁੜੀ ਦੀ ਉਮਰ ਦੱਸੋ ਮਾੜੀ ਜਿਹੀ ਨੂੰ ਪੁੱਛੋ ਭਾਜੀ ਨੂੰ ਕੁੜੀ ਦੀ ਉਮਰ ਕਿੰਨੀ ਹੈ।
ਅੱਛਾ, ਨਹੀਂ ਆਹ ਮੁੰਡਾ ਯਾਰ ਦੋਸਤ, ਤੂੰ ਯਾਰ ਇਕੱਠੇ ਪੜ੍ਹਦੇ ਸੀ?
ਮੈਂ ਯਾਰ ਦੋਸਤਾਂ ਤੁਹਾਨੂੰ ਪਤਾ, ਹਾਂ ਪੜ੍ਹਦੇ ਸੀ ਅਸੀਂ ਇਕੱਠੇ ਹੀ, ਮੈਂ ਨਾਲ ਹੀ ਹੁੰਦਾ ਸੀ ਚੰਡੀਗੜ੍ਹ, ਉੱਥੇ ਤਾਂ ਗਾਣੇ ਹੀ ਗਾਈ ਜਾਇਆ ਕਰੇ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ।
ਕਾਕਾ ਫਿਰ ਤੁਸੀਂ ਇਹਨੂੰ ਸਮਝਾਉਣਾ ਸੀ, ਤੁਸੀਂ ਇਹਦੇ ਨਾਲ ਰਹਿਣਾ, ਤੁਸੀਂ ਕਾਕਾ ਇਹਨੂੰ ਸਮਝਾਉਣਾ ਸੀਗਾ।
ਉਹ ਮੈਂ ਸਮਝਾਉਂਦਾ ਰਿਹਾ।
ਇਹ ਕਿਉਂ ਆਪਦੇ ਪਿਓ ਦੇ ਘਰ ਪੱਟਣ ਲੱਗਿਆਗਾ?
ਜੇ ਮੈਂ ਸਮਝਾਇਆ ਸੀ ਅੰਕਲ ਜੀ, ਸਮਝਾਇਆ ਸੀ ਤਾਂਹੀਓ ਤੁਹਾਡਾ ਮੁੰਡਾ ਬਚਿਆ। ਤੁਹਾਨੂੰ ਕੀ ਪਤਾ, ਗੱਡੀ ਦੀਆਂ ਲਾਈਨਾਂ ਤੇ ਇਹਨੂੰ ਮੈਂ ਠਾ ਕੇ ਲਿਆਉਂਦਾ ਰਿਹਾ। ਠੀਕ ਆ।
ਚਲੋ ਮਰ ਜਾਂਦਾ ਮਰ ਜਾਂਦਾ ਪਰੇ ਭੈਣ ਦੇਣਾ, ਕੋਈ ਗੱਲ ਨੀ।
ਹੁਣ ਰਾਤ ਦੀ ਰੱਟ ਲਾਈ ਬੈਠਾ, ਮੈਨੂੰ ਅੱਸੀ ਹਜ਼ਾਰ ਰੁਪਇਆ ਦਿਓ, ਮੈਂ ਉਹਦੇ ਖਾਤੇ 'ਚ ਪਾਉਣਾ, ਖਾਤੇ 'ਚ ਪਾਉਣਾ।
ਉਹ ਤਾਂ ਮੈਨੂੰ ਪਵਾਉਣਾ ਹੀ ਪੈਣਾ, ਉਹਨੇ ਮੈਨੂੰ ਸਹੁੰ ਖਾਧੀ ਆ, ਮੈਂ ਵੀ ਉਹਨੂੰ ਸਹੁੰ ਖਾਧੀ ਆ ਕਿ ਮੈਂ ਪੁੱਤ ਤੈਨੂੰ ਅੱਸੀ ਹਜ਼ਾਰ ਰੁਪਇਆ ਪਾਊਂਗਾ।
ਕਹਿੰਦਾ ਪੁੱਤ, ਕਹਿੰਦਾ ਪੁੱਤ ਮੈਂ ਅੱਸੀ ਹਜ਼ਾਰ ਰੁਪਈਆ ਪਵਾਉਂਗਾ। ਸਹੇਲੀ ਹੈ ਤੇਰੀ ਕਿ ਘਰ ਵਾਲੀ ਹੈ, ਕੌਣ ਹੈ?
ਮੇਰੀ ਤਾਂ ਹੁਣ ਘਰ ਵਾਲੀ ਬਣੂਗੀ ਜੀ।
ਪੁੱਤ ਕਿਵੇਂ ਬਣ ਗਿਆ ਤੇਰਾ?
ਮੇਰਾ ਤਾਂ ਪਿਆਰ ਹੋ ਗਿਆ ਜੀ।
ਨਹੀਂ, ਮਾੜੀ ਜੀ ਉਮਰ ਵੀ ਦੱਸ ਦੇ ਬਾਈ ਨੂੰ ਕਿੰਨੀ ਆ ਉਹਦੀ।
ਉਮਰ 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 ਪੁੱਛੋ ਉਮਰ।
ਉਮਰ ਕਿੰਨੀ ਹੈ? ਉਮਰ ਕਿੰਨੀ ਹੈ?
ਬਸ ਅਠੱਤੀ ਦੇ ਨੇੜੇ ਹੀ ਆਈ।
ਅਠੱਤੀ ਸਾਲਾਂ ਦੀ ਕੁੜੀ ਦੀ ਉਮਰ ਹੈ, ਮੁੰਡੇ ਦੀ ਉਮਰ ਹੈ ਬਾਈ ਸਾਲਾਂ ਦੀ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਕਿਉਂ ਨੱਕ ਵਢਾਏਗਾ ਚਾਚੇ ਦਾ ਵੀ, ਸਾਰੇ ਪਰਿਵਾਰ ਦਾ, ਸਾਰੇ ਪਿੰਡ ਦਾ? ਤੂੰ ਆਪਦੀ ਸ਼ਰਮ ਕਰ ਕੁਛ ਮਾੜੀ ਮੋਟੀ।
ਤਾਇਆ ਮੇਰੀ ਗੱਲ ਸੁਣ ਲੈ, ਪਿਆਰ ਹੁੰਦਾ ਅੰਨਾ, ਮੈਨੂੰ ਹੋ ਗਿਆ, ਮੈਨੂੰ ਹੋ ਗਿਆ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਹੋ ਗਿਆ, ਮੈਂ ਤਾਂ
ਪਿਆਰ ਯਾਰ ਤੇਰਾ ਪਿਆਰ ਹੈਗਾ, ਕਾਹਦਾ ਤੇਰਾ ਪਿਆਰ ਆ? ਤੇਰੇ ਮੂੰਹ ਤੇ ਮਾਰੂ ਚਾਰ ਲਵੜੇ। ਤੂੰ ਸਾਡਾ ਪਿਆਰ ਸਾਡੀ ਜ਼ਿੰਦਗੀ ਆ, ਤੇਰੀ
ਤਾਇਆ ਮੈਨੂੰ ਤਾਂ ਵਿਆਹ ਕਰਾਉਣਾ।
ਸਾਡੀ ਤੂੰ ਜਮਾਂ ਬੇਇੱਜ਼ਤੀ ਕਰਾ ਛੱਡੀ ਹੈਗੀ, ਸਾਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਤੂੰ ਯਾਰ।
ਆਪਦੀ ਇਹਦੀ ਹੈ।
ਹੁਣ ਮੇਰੀ ਗੱਲ ਸੁਣ ਲੈ ਬਈ, ਮੈਂ ਤਾਂ ਵਿਆਹ ਕਰਾਉਣਾ।
ਹੁਣ ਵਿਆਹ ਕਰਾਉਣਾ ਉਹਦੇ ਨਾਲ? ਕੀ ਗੱਲਬਾਤ ਆ? ਤੂੰ ਨਾਲ ਪੜ੍ਹਦਾ ਸੀ ਮੁੰਡਿਆ, ਤੈਨੂੰ ਸਾਰੀ ਗੱਲ ਪਤਾ ਹੋਊ।
ਬਾਈ ਪੜ੍ਹਦੇ ਸੀ ਅਸੀਂ ਇਕੱਠੇ ਹੀ ਪੜ੍ਹਦੇ ਸੀ, ਉਹ ਕੁੜੀ ਹੋਰ ਕਿਸੇ ਕਾਲਜ 'ਚ ਪੜ੍ਹਦੀ ਸੀ।
ਅੱਛਾ ਅੱਛਾ।
ਠੀਕ ਆ। ਇਹ ਹੁਣ ਮੈਨੂੰ ਨਹੀਂ ਪਤਾ ਯਾਰ, ਮੈਂ ਮੇਰਾ ਸਿਰ ਦੁਖਦਾ, ਮੇਰਾ ਆਹ ਹੁੰਦਾ, ਮੈਂ ਕਹਿੰਦਾ ਸੀ ਚੱਲ ਬਾਈ ਤੂੰ ਰੈਸਟ ਕਰ ਕੋਈ ਨਾ।
ਹੂੰ
ਤੇ ਫਿਰ ਇਹ ਕਿ ਬਈ ਇੱਕ ਦਿਨ ਮੈਂ ਉੱਤੋਂ ਫੜ ਲਿਆ, ਉਹ ਉਹਨੇ ਹ- ਹੱਥਾਂ 'ਚ ਪਾਏ ਹੱਥ ਨੇ ਤੇ ਪਾਰਕ 'ਚ ਤੁਰਿਆ ਫਿਰੇ।
ਹੂੰ ਅੱਛਾ।
ਮੈਂ ਇਹਨੂੰ ਕਿਹਾ ਤੂੰ ਆਹ ਕੀ ਕਰਦਾ? ਮੈਂ ਮੈਨੂੰ ਝੂਠ ਕਾਹਤੋਂ ਮਾਰਦਾ? ਮੈਂ ਤਾਂ ਤੇਰੇ ਨਾਲ ਰਹਿੰਦਾ, ਮੈਨੂੰ ਤਾਂ ਨਾ ਦੱਸ, ਜੇ ਤੇਰੇ ਤੇ ਲਈ ਪਈ ਤਾਂ ਤੈਨੂੰ ਮੈਂ ਹੀ ਕੱਢਣਾ ਵਿੱਚੋਂ, ਤੇਰੇ ਕੋਲ ਬੈਠਾ ਮੈਂ।
ਹਾਂਜੀ, ਠੀਕ ਹੈ।
ਠੀਕ ਆ। ਇਹ ਮੈਨੂੰ ਵੀ ਨਾ ਦੱਸੇ ਪਤੰਦਰ।
ਅੱਛਾ।
ਤੇ ਮੈਂ ਇਹਨੂੰ ਫਿਰ ਜਦੋਂ ਇਹਨੇ ਪੈਸੇ ਪੂਸੇ ਤਾਂ ਹੱਥ ਵਢਾਈ ਬੈਠਾ, ਤਾਂ ਉਹਦੇ ਪਿਓ ਦੇ ਚੈੱਕ ਵੀ ਦੇਈ ਬੈਠਾ ਉਹਨੂੰ। ਇਹਨਾਂ ਨੂੰ ਤਾਂ ਦੱਸਿਆ ਹੀ ਨਹੀਂ ਮੈਂ ਅਜੇ ਚਾਚੇ ਤਾਇਆਂ ਨੂੰ।
ਸਾਨੂੰ ਜੀ ਇਹ ਗੱਲ ਬਾਰੇ ਪਤਾ ਨਹੀਂ, ਇਹਦਾ ਪਿਓ ਚੈੱਕ ਇਹਦਾ ਸਾਈਨ ਕਰਕੇ ਰੱਖ ਜਾਂਦਾ ਸੀ ਘਰੇ ਜੀ।
ਮੈਨੂੰ ਕਹਿੰਦਾ ਭਾਜੀ
ਅੱਛਾ ਜੀ।
ਇਹ ਬਾਅਦ 'ਚ ਸਾਨੂੰ ਕੀ ਪਤਾ ਵੀ ਇਹ ਜੇ ਚੰਦ ਚੜਾ ਦੂਗਾ ਇਹ।
ਹੈਂ, ਚੰਦ ਚੜਾਤਾ ਮੁੰਡੇ ਨੇ।
ਚੜਾਤਾ ਬਸ। ਹੁਣ ਹੁਣ ਮੇਰੇ ਵੀ ਪਵਾਊਗਾ ਇਹ ਨਾਲ ਵੀ ਕਹਿਣਗੇ ਤੂੰ ਇਹੋ ਜਿਹਾ ਸੀ।
ਪਤਾ ਹੁਣ ਤਾਂ ਮੈਨੂੰ ਰੂਹਾਂ ਰੂਹਾਂ ਦਾ ਪਿਆਰ ਹੋਗਾ, ਮੈਨੂੰ ਤਾਂ ਹੁਣ ਕੁਛ ਦਿਖਦਾ ਹੀ ਨਹੀਂ, ਮੈਨੂੰ ਤਾਂ ਉਹ
ਕਿਹੜਾ ਰੂਹਾਂ ਦਾ ਪਿਆਰ ਤੇਰਾ, ਮਾਰੂੰ ਤੇਰੇ ਮੂੰਹ ਤੇ ਮੈਂ ਦੋ
ਨਾ ਯਾਰ,
ਚਾਚਾ ਚਾਚਾ
ਤਿੰਨ।
ਨਾ ਯਾਰ, ਨਾ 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 ਨਾ।
ਚਾਚਾ ਨਾ ਚਾਚਾ, ਪਤਾ ਕੀ ਗੱਲ ਆ ਚਾਚਾ, ਹੁਣ ਮੇਰੀ ਉਮਰ ਹੀ ਪਈ, ਮੈਂ ਮੈਂ ਤਾਂ ਮਰ ਜਾਊਂਗਾ ਜੇ ਨਾ ਵਿਆਹ ਕਰਾਇਆ।
ਓਏ ਉਮਰ ਹੁੰਦੀ ਆ, ਹਾਣ ਪ੍ਰਮਾਣ ਦੀ ਹੁੰਦੀ ਆ। ਤੇਰਾ ਵਿਆਹ ਕਿਸੇ ਉਹੋ ਜਿਹੀ ਕੁੜੀ ਨਾਲ ਕਰਾਵਾਂਗੇ, ਵਧੀਆ ਪਰਿਵਾਰਕ ਕੁੜੀ ਨਾਲ। ਤੇਰੀ ਮਾਂ ਦੀ ਉਮਰ ਵੇਖ,
ਮੈਂ
ਇਹਦੀ ਮਾਂ ਦੀ
ਵੇਖੋ।
ਇਹਦੀ ਮਾਂ ਦੀ ਉਮਰ ਦੀ ਪੁੱਛੋ ਪਹਿਲਾਂ ਇਹਦੀ ਕਿੰਨੇ ਆ।
ਉਮਰ ਦੀ ਤਾਂ ਉਹ ਆ ਬਾਈ ਜੀ, ਅਠੱਤੀ ਸਾਲ ਦੀ ਉਹ ਆ, ਇਹ ਬਾਈ ਸਾਲ ਦਾ ਗਾ।
ਅੱਛਾ, ਮੁੰਡੇ ਦੀ ਉਮਰ ਬਾਈ ਸਾਲ ਦੀ ਹੈ, ਜਿਹਦੇ ਨਾਲ ਪਿਆਰ ਹੋਇਆ ਉਹਦੀ ਅਠੱਤੀ ਸਾਲਾਂ ਦੀ ਉਮਰ ਹੈ। ਮਾਂ ਦੀ ਉਮਰ ਵੀ ਅਠੱਤੀ ਸਾਲਾਂ ਦੀ ਹੈ।
ਹਾਂਜੀ ਹਾਂਜੀ, ਇਹਦੀ ਮਾਂ ਦੇ ਬਰਾਬਰ ਆ ਜੀ।
ਵੇਖੋ ਵੇਖੋ, ਗੱਲ ਬੜੀ ਇਹ ਤੁਸੀਂ ਵੇਖਿਆ ਨੀ, ਮੁੰਡੇ ਨੂੰ ਸਮਝਾਇਆ ਨੀ ਤੁਹਾਡੇ ਯਾਰ ਬੇਲੀ।
ਕੋਈ ਹਾਣ ਪ੍ਰਮਾਣ ਨਹੀਂ ਆ ਜੀ ਵੇਖੀ ਗੱਲ।
ਮੈਂ ਸਮਝਾਇਆ ਸੀ ਬਾਈ, ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਇੱਥੇ ਤੁਰਿਆ ਫਿਰਦਾ ਹੋਰ ਵੇਖ ਲੈ ਕੋਈ ਤੂੰ, ਜ਼ਰੂਰੀ ਥੋੜੀ ਇਹੀ ਆ।
ਹਾਂ,
ਉਹ ਵੀ ਬਈ ਆ ਕਿਸੇ ਕੰਪਿਊਟਰ ਸੈਂਟਰ ਸੂੰਟਰ ਦੇ ਵਿੱਚ ਪੜਾਉਂਦੀ ਸੀ ਬਈ ਉਹ।
ਅੱਛਾ।
ਹਾਂ, ਇਹ ਉੱਥੇ ਪਤਾ ਨਹੀਂ ਕਿਵੇਂ ਪਹੁੰਚਿਆ, ਕਿਵੇਂ ਨਹੀਂ ਪਹੁੰਚਿਆ। ਇਹ ਤਾਂ ਹਜੇ ਮੈਨੂੰ ਅੱਧੀਆਂ ਗੱਲਾਂ ਦੱਸਦਾ, ਅੱਧੀਆਂ ਦੱਸੀਆਂ ਹੀ ਨਹੀਂ।
ਮੇਰੇ ਉਹਨੇ ਹਰ ਹਰ ਗੱਲ ਇਹ ਹੈ ਜੀ, ਦੇਖੋ ਜੀ, ਉਹਨੇ ਮੇਰੇ ਮਾੜੇ ਟਾਈਮ 'ਚ ਮੇਰਾ ਪੂਰਾ ਸਾਥ ਦਿੱਤਾ ਜੀ, ਠੀਕ ਹੈ ਜੀ।
ਗੱਲ ਕੀ ਹੈ ਸਾਰੀ ਗੱਲਬਾਤ? ਅੱਛਾ, ਮਾੜਾ ਟਾਈਮ ਕੀ ਸੀ ਤੇਰੇ ਤੇ?
ਮੈਂ ਮੇਰੇ ਮਾੜਾ, ਮੈਂ ਬਿਮਾਰ ਸੀ ਇੱਕ ਦਿਨ ਜੀ, ਉਹਨੇ ਮੈਂ ਦਵਾਈ ਇਹ ਮੈਂ ਦਵਾਈ ਲਿਆ ਕੇ ਦਿੱਤੀ।
ਅੱਛਾ, ਇੱਕ ਦਿਨ ਹੀ ਬਿਮਾਰ ਸੀ? ਨਹੀਂ ਤੇ ਘਰ ਦੇ ਦਾ ਪਤਾ ਪੁਤਾ ਰੱਖਦੇ ਕਿ
ਇਹਨੂੰ ਖਰਚਾ ਪਾਣੀ ਫੁੱਲ ਦੇ ਕੇ ਤੋਰਦਾ ਜੀ ਬਾਈ।
ਘਰ ਦੇ ਦੇ ਪੁੱਛਦੇ ਆ ਹਰ ਰੋਜ਼?
ਹਾਂਜੀ, ਸਾਰਾ ਕੁਝ ਪੁੱਛਦੇ ਸੀ ਜੀ ਇਹਨੂੰ।
ਘਰ ਦੇ ਨਹੀਂ ਤੇਰੇ ਪੁੱਛਦੇ ਤੂੰ ਨਾ ਮਾੜੇ ਟਾਈਮ 'ਚ ਤੇਰੇ ਨਾਲ ਕੁੜੀ ਖੜੀ ਆ?
ਪਰ ਕਈ ਕੁਝ ਗੱਲਾਂ ਹੁੰਦੀਆਂ, ਮੈਂ ਜੀ ਫਿਰ ਘਰਦਿਆਂ ਨੂੰ ਨਹੀਂ ਦੱਸਿਆ।
ਯਾਰ ਮਾਂ ਤੇਰੀ ਨੇ ਪਾਲਿਆ ਤੈਨੂੰ, ਪਿਓ ਤੇਰੇ ਨੇ ਤੈਨੂੰ ਸੰਭਾਲਿਆ, ਤੈਨੂੰ ਸਾਰਾ ਕੁਝ ਖਵਾਇਆ, ਤੇ ਕਹਿੰਦਾ ਮਾੜੇ ਟਾਈਮ ਦੇ ਵਿੱਚ ਤੇਰੇ ਨਾਲ ਅੱਜ ਉਹ ਕੁੜੀ ਖੜੀ ਆ।
ਤੇ ਖੜੀ ਹੈ ਤੇ ਮੈਂ ਵਿਆਹ ਵੀ ਕਰਾਉਂਗਾ, ਬਸ ਮੈਂ ਤਾਂ ਵਿਆਹ ਕਰਾਣਾ ਜੀ, ਮੈਂ ਮਰ ਜੂੰਗਾ ਪਰ
ਅਸੀਂ ਨਹੀਂ ਹੋਣ ਦੇਣਾ ਜੀ ਵਿਆਹ ਇਹ।
ਵਿਆਹ ਤੇਰਾ ਹੋਣ ਨਹੀਂ ਦੇਣਾ ਪੁੱਤ, ਜਿੱਥੇ ਮਰਜ਼ੀ ਭੱਜ ਲਾ ਤੂੰ।
ਵਿਆਹ ਉਹਦੇ ਨਾਲ ਕਰਾ।
ਤੇਰੇ ਪਿਓ ਨੇ ਤੈਨੂੰ ਪਹਿਲਾਂ ਬੇਦਖਲ ਕੀਤਾਗਾ।
ਮੈਂ ਤਾਂ ਅਸ-
ਇਹਦੀ ਮਾਂ ਇਸੇ ਚੱਕਰਾਂ 'ਚ ਇਹਦੇ ਪਿਓ ਨੂੰ ਪਤਾ ਸਾਰੀਆਂ ਗੱਲਾਂ ਦਾ।
ਕਾਹਤੋਂ ਦਖਲ ਕੀਤਾ? ਅੱਛਾ, ਤੇ ਮਾਂ ਇਹਦੀ ਨੂੰ ਪਤਾ ਨਹੀਂ?
ਤੇ ਇਹਦੀ ਮਾਂ ਨੂੰ ਨਹੀਂ, ਮਾਂ ਨੂੰ ਵੀ ਪਤਾ, ਪਰ ਮਾਂ ਨੇ ਪਿਓ ਤੋਂ ਉਹਲੇ ਤੋਂ ਉਹਨੂੰ ਬੁਲਟ ਲੈ ਕੇ ਦਿੱਤਾ। ਉਹ ਬੁਲਟ ਤੇ ਵੀ ਇਹਨੇ ਲੋਨ ਕਰਾ ਕੇ ਉਹਨੂੰ ਕੁੜੀ ਦੇ ਪੈਸੇ ਖਵਾਈ ਬੈਠਾ ਇਹ।
ਅੱਛਾ, ਉਹ ਵੀ ਪੈਸੇ ਖਵਾਏ ਉਹਨੂੰ।
ਉਹ ਫਿਰ ਹੀ ਖਵਾਣੀ ਪੈਂਦੇ ਜੀ, ਹੁਣ ਜੇ ਨਾਲ ਰਹੂਗੀ ਤਾਂ ਐਸ਼ ਵੀ ਕਰਾਣੀ ਪਊਗੀ। ਇਹ ਤਾਂ ਗੱਲ ਮੰਨਦੇ।
ਤੇ ਤੂੰ ਕੰਮ ਕਰ ਲੈ ਕੋਈ ਫਿਰ ਐਸ਼ ਕਰੋ।
ਤੇ ਕੋਈ ਕੰਮ ਕਾਰ ਕਰ ਵਧੀਆ, ਘਰ ਬਾਹਰ ਆਪਦਾ ਤੇਰਾ ਵਧੀਆ ਸੈੱਟ ਆ ਸਾਰਾ ਕੁਝ ਤੂੰ ਚੱਲ।
ਪੜ੍ਹਿਆ ਵਾ ਵਾ ਪੜ੍ਹਿਆ, ਡਿਗਰੀ ਡੂਰੀ ਕੀਤੀ ਹੈ, ਤੇ ਚੱਕਰਾਂ ਕਿਹੜਾ ਚ ਪੈ ਗਿਆ?
ਪੜਿਆ ਜੀ। ਹਾਂਜੀ ਹਾਂਜੀ, ਉਹਦੇ ਨਾਲ ਹੀ ਚੱਕਰ ਹੀ। ਹੁਣ ਮੈਂ ਕੀ ਕਰਾਂ ਜੀ, ਮੈਂ ਮੈਂ ਤਾਂ ਬਸ ਮੈਨੂੰ ਤਾਂ ਮੋਹ ਪਿਆਰ ਖਿੱਚੀ ਜਾਂਦਾ ਹੁੰਦਾ, ਹੁਣ ਵੀ ਮੇਰਾ ਇਹ ਜੀ ਕਰੀ ਜਾਂਦਾ ਜੀ ਕਿ ਭੱਜ ਜਾ ਬਸ।
ਕਹਿੰਦਾ ਪੈਸੇ ਤੇਰੇ ਕੋਲ ਹੈ ਨਹੀਂ,
ਤੈਨੂੰ ਅਸੀਂ ਦੇਵਾਂਗੇ ਭੱਜਣਾ।
ਮੈਂ ਤਾਂ ਜਾਊਂਗਾ ਜੀ, ਪੈਸੇ ਤਾਂ ਮੈਂ ਯਾਰਾਂ ਦੋਸਤਾਂ ਤੋਂ ਲਊਂਗਾ, ਕਿਸੇ ਤੋਂ ਵੀਹ ਹਜ਼ਾਰ, ਕਿਸੇ ਤੋਂ ਤੀਹ ਹਜ਼ਾਰ, ਅੱਸੀ ਹਜ਼ਾਰ ਰੁਪਇਆ ਉਹਦੇ ਸ਼ਾਮ ਨੂੰ ਅਕਾਊਂਟ 'ਚ ਪਵਾ ਦੂੰਗਾ।
ਅਸੀਂ
ਤੂੰ ਦੇਂਗਾ ਪੈਸੇ?
ਮੈਂ ਕਿੱਥੋਂ ਦੇਵਾਂਗਾ?
ਕਿਉਂ?
ਹਾਂ, ਪਹਿਲਾਂ ਬਥੇਰੇ ਖਵਾਤੇ ਇਹਨੇ, ਪਹਿਲਾਂ ਵਾਲੇ ਮੋੜਨ ਦਾ ਨਾਂ ਨਹੀਂ ਲੈਂਦਾ।
ਮੋੜਾਂਗੇ ਜਦੋਂ ਵਿਆਹ ਹੋ ਗਿਆ ਸੱਜਣਾ, ਚੁੱਪ।
ਵੇਖੋ, ਕਹਿੰਦਾ ਆਪਦੇ ਲਿਹਾਜੀ ਨੂੰ ਚੁੱਪ ਕਰਾਤਾ, ਕਹਿੰਦਾ ਤੂੰ ਚੁੱਪ ਕਰ ਜਾ, ਠੀਕ ਹੈ, ਮੋੜਾਂਗੇ ਤੈਨੂੰ ਪੈਸੇ।
ਬਾਈ ਜਮਾ ਨਹੀਂ ਕੁਛ
ਤੇ ਹੋਰ ਵੀ ਜਿਹੜੀ ਗੱਲਬਾਤ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕਰਾਂਗੇ। ਕੀ ਹੁਣ ਅੱਗੇ ਦੀ ਕੀ ਗੱਲਬਾਤ ਆ, ਤੁਸੀਂ ਕੀ ਕਰੋ?
ਅੱਗੇ ਦੀ ਬਾਈ ਜੀ ਇਹਨੂੰ ਬਸ ਅਸੀਂ ਤਾਂ ਬੇਦਖਲ ਕਰ ਦੇਣਾ ਜੇ ਇਹ ਜਿਹਾ ਕੰਮ ਕਰੂਗਾ ਤਾਂ।
ਉਹ ਤਾਂ ਕਹਿੰਦੇ ਵੀ ਬੇਦਖਲ ਕਰਤਾ ਚਾਚਾ ਕਹਿੰਦਾ।
ਬੇਦਖਲ ਕਰਤਾ ਜੀ ਬਸ ਇਹਨੂੰ ਬਿਲਕੁਲ, ਅਸੀਂ ਤਾਂ ਘਰੇ ਵੜਨ ਨਹੀਂ ਦੇਣਾ ਜੇ ਇਹ ਜਿਹਾ ਕੰਮ ਕਰੂਗਾ ਤਾਂ ਇਹ।
ਫਿਰ ਨਾਮ ਤਾਂ ਤੁਹਾਡਾ ਹੀ ਆਊਗਾ
ਫੇਰ ਕੀ ਜੀ, ਨਾਮ ਕੀ ਕਰਕੇ ਜੀ ਹੁਣ ਅਸੀਂ ਇਹਦਾ?
ਸਾਨੂੰ ਭਾਜੀ ਲੋਕ ਟਿੱਚਰਾਂ ਕਰਦੇ ਆ, ਕਹਿੰਦੇ ਆ ਕਿ ਤੁਹਾਡਾ ਮੁੰਡਾ ਵੇਖ ਲਓ ਵੀ ਮਾਂ ਜਿੱਡੀ ਮਾਂ ਦੀ ਉਮਰ ਦੀ ਕੁੜੀ ਨੂੰ ਲਈ ਫਿਰਦਾ, ਬੁੜੀ ਨੂੰ ਲਈ ਫਿਰਦਾ।
ਫੇਰ। ਹੁਣ
ਹੁਣ ਅਸੀਂ ਤਾਂ ਕਿਸੇ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ। ਜੇ ਕੋਈ ਕੁੜੀ ਕੱਤਰੀ ਹੋਵੇ ਤਾਂ ਉਹਦੇ ਨਾਲ ਵਿਆਹ ਕਰ ਵੀ ਦੇਈਏ ਹੁਣ ਇਹਦਾ। ਹੁਣ ਮਾਂ ਦੀ ਉਮਰ ਨਾਲ ਕਿੱਥੋਂ ਇਹਦਾ ਕਰ ਦਈਏ।
ਮਾਮਲਾ ਕੀ ਹੈ ਸਾਰਾ ਹੈਗਾਗਾ, ਕੁੜੀ ਦੀ ਉਮਰ ਅਠੱਤੀ ਸਾਲਾਂ ਦੀ ਹੈ, ਮੁੰਡੇ ਦੀ ਉਮਰ ਬਾਈ ਸਾਲਾਂ ਦੀ ਹੈ। ਕਹਿੰਦਾ ਮੈਂ ਉਹਦੇ ਨਾਲ ਲਵ ਮੈਰਿਜ ਕਰਾਉਣੀ ਹੈ। ਲਵ ਮੈਰਿਜ ਕਰਾਏਗਾ?
ਲਵ ਮੈਰਿਜ, ਮੇਰਾ ਤਾਂ ਪੁੱਤ ਆ, ਮੇਰਾ ਤਾਂ ਪੁੱਤ ਆ ਮੇਰਾ ਤਾਂ।
ਅੱਜ ਜਿਹੜਾ ਹਾਂ ਕਹਿੰਦਾ ਮੇਰਾ ਪੁੱਤ ਹੈ ਉਹ, ਕਹਿੰਦਾ ਲਵ ਮੈਰਿਜ ਕਰਾਉਣੀ ਹੈ ਅਠੱਤੀ ਸਾਲਾਂ ਦੀ ਕੁੜੀ ਨਾਲ। ਸੋ ਹੁਣ ਜਿਹੜੇ ਅੱਸੀ ਹਜ਼ਾਰ ਰੁਪਏ ਪਵਾ ਕੇ ਫੇਰ ਲਵ ਮੈਰਿਜ ਕਰਾਉਣੀ ਕਿ ਲਵ ਮੈਰਿਜ ਅਜੇ ਬਾਅਦ ਚ ਕਰਾਉਣੀ ਹੈ?
ਹਾਂ, ਉਹਨੂੰ ਨਾ ਮੈਂ ਤਾਂ ਜੀ ਪ੍ਰੋਮਿਸ ਕੀਤਾ ਸੀ, ਉਹ ਕਹਿੰਦੀ ਮੈਨੂੰ ਚਾਹੀਦਾ ਤੇ ਮੈਨੂੰ ਤਾਂ ਅੱਸੀ ਹਜ਼ਾਰ ਹੁਣ ਪਵਾਉਣੀ ਪੈਣੀ। ਕਿਤੋਂ ਕਰਾਂ ਮੈਂ, ਡਾਕਾ ਮਾਰਾਂ, ਚੋਰੀ ਕਰਾਂ, ਉਹਨੂੰ ਅੱਸੀ ਹਜ਼ਾਰ ਰੁਪਏ ਸ਼ਾਮ ਨੂੰ ਉਹਦੇ ਅਕਾਊਂਟ 'ਚ ਹੋਊਗਾ।
ਵੇਖੋ, ਕਹਿੰਦਾ ਡਾਕਾ ਮਾਰਾਂ, ਚੋਰੀ ਕਰਾਂ, ਪਿਆਰ ਆ ਇੰਨਾ ਅੰਨਾ ਹੋਇਆ ਪਿਆਗਾ। ਤੂੰ ਫਿਰ ਮੁੰਡੇ ਦੱਸਿਆ ਨਹੀਂ ਕੁਛ ਘਰੇ ਇਹਨਾਂ ਦੇ?
ਮੈਂ ਹੁਣ ਕੀ ਦੱਸਾਂ ਜੀ, ਹੁਣ ਯਾਰ ਦੋਸਤੀ ਲੁੱਕ ਲਪੇਟੀਆਂ ਰੱਖਦੇ ਹੁੰਦੇ ਆ, ਮੈਂ ਤਾਂ ਰੱਖਣੀ ਸੀ ਕੁਛ ਨਾ ਕੋਈ ਇਹਦੀ।
ਕਾਕਾ, ਇੰਨੀ ਨਹੀਂ ਲੁੱਕ ਲਪੇਟੀ ਰੱਖੀ ਜਾਂਦੀ। ਸਾਨੂੰ ਜੇ ਤੂੰ ਪਹਿਲਾਂ ਦੱਸਦਾ ਨਾ, ਇਹਨਾਂ ਨੂੰ ਤਾਂ ਕਾਫੀ ਟਾਈਮ ਪਹਿਲਾਂ ਪਤਾ ਸੀਗਾ। ਜੇ ਸਾਨੂੰ ਮਾੜਾ ਮੋਟਾ ਪਹਿਲਾਂ ਦੱਸਿਆ ਹੁੰਦਾ ਤਾਂ ਇੰਨੀ ਦੂਰ ਗੱਲ ਪਹੁੰਚਦੀ ਨਹੀਂ ਸੀਗੀ। ਇਹ ਤਾਂ ਜਮਾ ਪਾਗਲ ਹੋਇਆ ਪਿਆ ਜੀ।
ਬਾਈ, ਇਹ ਵੀ ਚੰਡੀਗੜ੍ਹ ਕੰਟੀਨ ਜਿਹਦੇ ਨਾਲ ਸਮੋਸੇ ਖਾਂਦੇ ਸੀ। ਇਹ ਕਾਹਤੋਂ ਗੱਲ ਦੱਸਦੇ ਹੈਗੇ?
ਅੱਛਾ, ਇਹ ਇਹ ਵੀ ਪੈਸੇ ਖਾਂਦਾ ਸੀ ਵਿੱਚੋਂ,
ਇਹ ਵੀ ਨਾਲ ਵਿੱਚ ਉਹ ਇਕੱਠੇ ਬੈਠੇ ਖਾਂਦੇ ਸੀ।
ਇਕੱਠੇ ਹੀ ਸੀਗੇ, ਇਕੱਠੇ ਹੀ ਹੁੰਦੇ ਆ ਜੀ, ਇਕੱਠੇ ਹੀ ਇਹ।
ਤੈਨੂੰ ਖਵਾਉਂਦਾ ਪਿਆਉਂਦਾ ਸੀ ਮਾੜਾ ਮੋਟਾ?
ਹਾਂ, ਤੇ ਫਿਰ ਨਾਲ ਸੀ, ਪਰ ਇਹ ਛੱਡ ਛੁੱਟ ਕੇ ਮੈਂ ਹੀ ਆਉਂਦਾ ਹੁੰਦਾ ਸੀ ਇਹਨੂੰ ਉਹਦੇ ਕੋਲੇ।
ਯਾਰ ਯਾਰ ਹੈ ਨਾ ਫਿਰ ਮੇਰਾ ਪੱਕਾ ਯਾਰ ਆ ਜੀ ਇਹ।
ਵੇਖੋ ਯਾਰ, ਯਾਰ ਵੇਖੋ ਯਾਰ ਕਹਿੰਦਾ ਨਾਲ ਮੈਨੂੰ ਉਹ ਇਹਦੇ ਪੈਸਿਆਂ 'ਚ ਯਾਰ ਨੂੰ ਖਵਾਉਂਦਾ ਪਿਆਉਂਦਾ ਸੀਗਾ, ਇਕੱਠੀ ਅਸੀਂ ਫਿਲਮਾਂ ਦੇਖਦੇ ਸੀ, ਇਕੱਠੀ ਅਸੀਂ ਛੱਡ ਕੇ ਆਉਂਦਾ ਸੀ, ਸਾਰਾ ਕੁਝ ਇਕੱਠੇ ਹੀ ਕਰਦੇ ਸੀਗੇ। ਅੱਜ ਮਾੜਾ ਟਾਈਮ ਆਇਆ ਤਾਂ ਯਾਰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂਗੇ। ਮਾੜਾ ਟਾਈਮ ਕੀ ਆਇਆਗਾ, ਗੱਲ ਜਦੋਂ ਨਿਕਲੀ ਆ, ਨਾਲ ਉਹਦੇ ਯਾਰ ਨੂੰ ਬੁਲਾਇਆ ਗਿਆ, ਉਹਦਾ ਯਾਰ ਕਹਿੰਦਾ ਵੀ ਮੇਰੇ ਕੋਲ ਤਾਂ ਪੈਸੇ ਭਾਈ ਹੈ ਨਹੀਂਗੇ, ਤੇ ਉਹਨੇ ਨਾ ਕਰਤੀ ਆ। ਉਹਨੇ ਇਹਦੇ ਚਾਚੇ ਨੂੰ ਫੋਨ ਲਾਇਆ, ਚਾਚੇ ਨੂੰ ਇਕੱਠਾ ਬੁਲਾ ਲਿਆ, ਇਹਦੇ ਤਾਏ ਨੂੰ ਬੁਲਾ ਲਿਆ। ਪਰ ਜਦੋਂ ਸਾਰੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਹੈ ਵੀ ਕੁੜੀ ਨੂੰ ਪੈਸੇ ਦੇਈ ਵੀ ਬੈਠਾ ਗਾ, ਉਹਦੇ ਬੁਲਟ ਤੇ ਲੋਨ ਕਰਾਈ ਬੈਠਾ ਗਾ, ਜਿਹੜੇ ਆਪਦੇ ਮਾਪਿਓ ਦੇ ਪਿਓ ਦੇ ਚੈੱਕ ਸੀਗੇ ਖਾਲੀ, ਉਹ ਸਾਈਨ ਕਰਕੇ ਘਰੇ ਰੱਖੇ ਹੋਏ ਸੀਗੇ, ਉਹ ਵੀ ਦੇਈ ਬੈਠਾ ਗਾ। ਤੇ ਗੱਲ ਸਾਰੀ ਕੀ ਹੈ, ਮਸਲਾ ਸਾਰਾ ਕੀ ਹੈ, ਇਹਨਾਂ ਦੇ ਪਰਿਵਾਰ ਵਾਲੇ ਪੂਰੇ ਦੁਖੀ ਹੋਏ ਬੈਠੇ ਆ। ਉਹ ਕਹਿੰਦੇ ਆ ਵੀ ਅਸੀਂ ਇਹਨੂੰ ਬੇਦਖਲ ਵੀ ਕਰ ਦਿੱਤਾਗਾ, ਤੇ ਪਰ ਫਿਰ ਵੀ ਮੁੰਡਾ ਸਮਝਦਾ ਨਹੀਂ, ਆਖੇ ਨਹੀਂ ਲੱਗਦਾਗਾ। ਵਿਆਹ ਕਹਿੰਦਾ ਮੈਂ ਕਰਾਉਣਾ ਹੀ ਕਰਾਉਣਾਗਾ। ਫਿਰ ਤੁਸੀਂ ਅੱਗੇ ਕੀ ਕਰੋਗੇ? ਕੁੜੀ ਵਾਲੇ ਦੇ ਘਰ ਦੇ ਨਾਲ ਗੱਲ ਕਰੋਗੇ?
ਨਹੀਂ ਜੀ, ਅਸੀਂ ਲੜਕੀ ਵਾਲਿਆਂ ਨਾਲ ਗੱਲ ਕਰਾਂਗੇ ਜੀ।
ਅੱਛਾ,
ਹਾਂ, ਅਸੀਂ ਉਹ ਲੜਕੀ ਦੇ ਘਰ ਜਾ ਕੇ ਵੇਖਾਂਗੇ, ਸਮਝਾਵਾਂਗੇ।
ਕੁੜੀ ਦੇ ਘਰਦਿਆਂ ਨੂੰ ਜਾਣਦਾ ਬਈ?
ਹਾਂ ਬਈ, ਜਾਣਦਾ।
ਤੇ ਜੇ ਫਿਰ ਤੁਹਾਡਾ ਵਿਆਹ ਹੋ ਜੇ ਮੁੰਡੇ ਦਾ, ਤੇਰੇ ਭਤੀਜੇ ਦਾ?
ਇਹ ਜਾਣਦਾ ਕੀ ਹੈ ਜੀ, ਇਹ ਜਾਣਦਾ ਉਹਦੇ ਬੇਟੇ ਨੂੰ, ਉਹਦਾ ਇੱਕ ਬੇਟਾ ਵੀ ਹੈ ਦਸ ਕੁ ਸਾਲ।
ਗੱਲ ਵੇਖੋ ਕੀ ਹੈ, ਜਾਲ ਕੀ ਹੈ ਵੀ ਦਸ ਸਾਲਾਂ ਦਾ ਉਹ ਕੁੜੀ ਦਾ ਬੇਟਾ ਵੀ ਹੈ, ਅਠੱਤੀ ਸਾਲਾਂ ਦੀ ਕੁੜੀ ਦੀ ਉਮਰ ਹੈ, ਤੇ ਉਹਦੇ ਨਾਲ ਪਹਿਲਾਂ ਵਿਆਹ ਵੀ ਹੋਇਆ ਗਿਆ ਉਹਦਾ।
ਉਹਦਾ ਵਿਆਹ ਹੋਇਆ ਵਿਆ ਹੈਗਾ ਜੀ, ਤੇ ਉਹਦਾ ਘਰ ਵਾਲੇ ਨਾਲ ਹੋਇਆ ਵਾ ਤਲਾਕ।
ਅੱਛਾ,
ਮੈਂ ਸੁਣਿਆ ਉਹਦੇ ਪਹਿਲਾਂ ਵੀ ਪੰਜ ਚਾਰ ਥਾਂ ਚੱਕਰ ਚੱਲਦਾ ਸੀ। ਉਹ ਪੈਸਿਆਂ ਦੀ ਖਾਊ ਹੈਗੀ ਆ, ਸਾਡਾ ਤਾਂ ਮੁੰਡਾ ਡੋਬਤਾ।
ਚਾਚਾ, ਚਾਚਾ, ਇਹ ਕੰਮ ਨਾ ਕਰ ਚਾਚਾ।
ਉਹ ਤੂੰ ਛੱਡ ਓਏ,
ਵੇਖੋ ਵੇਖੋ ਗੱਲਬਾਤ ਕੀ ਆ, ਲੜ ਪਿਆ, ਲੜ ਪਿਆ, ਲੜ ਪਿਆ ਉਹ ਪੂਰੇ।
ਚਾਚਾ,
ਵੇਖੋ ਪਿਆਰ, ਵੇਖੋ ਵੇਖੋ, ਨਹੀਂ ਨਹੀਂ, ਇੱਕ ਮਿੰਟ,
ਚਾਚਾ, ਇਹ ਗੱਲ ਨਾ ਕਰ ਚਾਚਾ, ਮੈਨੂੰ ਮੈਨੂੰ ਨਾ ਮਾਰ ਚਾਚਾ।
ਮੇਰੇ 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 ਸਾਡੀ ਨੱਕ ਵਢਾਤੀ ਜਮਾ।
ਵੇਖੋ ਪਿਆਰ ਵਿੱਚ ਪੂਰੇ ਅੰਨੇ ਅੰਨੇ ਹੋਏ ਬੈਠੇ ਆ ਪਿਆਰ ਦੇ ਵਿੱਚ, ਠੀਕ ਹੈ।
ਨਾ ਚਾਚਾ।
ਜਿਹੜੀ ਗੱਲਬਾਤ ਕੀ ਹੈ ਸਾਰੀ ਸਾਹਮਣੇ ਆਈ ਹੈ ਨਿਕਲ ਕੇ। ਕੁੜੀ ਦਾ ਜਿਹੜਾ ਪਹਿਲਾਂ ਵੀ ਵਿਆਹ ਹੋਇਆ ਸੀ, ਦਸ ਸਾਲਾਂ ਦਾ ਬੇਟਾ ਸੀਗਾ। ਵੇਖੋ ਮੁੰਡਾ ਸਮਝ ਨਹੀਂ ਰਿਹਾਗਾ ਗੱਲ ਨੂੰ, ਉਹਨਾਂ ਦੇ ਘਰ ਦੇ ਪੂਰੇ ਸਮਝਾਉਣ ਦੇ ਵਿੱਚ ਲੱਗੇ ਹੋਏ ਆ, ਫਿਰ ਵੀ ਨਹੀਂ ਸਮਝ ਰਿਹਾ। ਤਾਇਆ ਵੀ ਉਹਦਾ ਸਮਝਾ ਰਿਹਾ, ਉਹਦਾ ਚਾਚਾ ਵੀ ਸਮਝਾ ਰਿਹਾ ਹੈਗਾ, ਬਿਲਕੁਲ ਵੀ ਨਹੀਂ ਸਮਝ ਰਿਹਾ। ਮੁੰਡਾ ਕਹਿੰਦਾ ਮੈਂ ਉਸੇ ਨਾਲ ਹੀ ਵਿਆਹ ਕਰਾਉਣਾਗਾ। ਜੇਕਰ ਤੁਹਾਨੂੰ ਸਾਡੇ ਇਦਾਂ ਦੇ ਮੈਸੇਜ ਵਧੀਆ ਲੱਗਦੇ ਆ, ਤੁਸੀਂ ਆਪਣੇ ਬੱਚਿਆਂ ਦਾ ਇਸੇ ਮੈਸੇਜ ਨਾਲ ਖਿਆਲ ਰੱਖਦੇ ਹੋ ਤਾਂ ਤੁਹਾਨੂੰ ਇਦਾਂ ਦੇ ਸਾਡੇ ਮੈਸੇਜ ਵਧੀਆ ਲੱਗਦੇ ਆ, ਤਾਂ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਸਾਡੇ ਜਿਹੜੇ ਚੈਨਲ ਤੇ ਵਧੀਆ ਵਧੀਆ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਸੁਝਾਅ ਦਿਆ ਕਰੋ ਤੇ ਅੱਗੇ ਤੋਂ ਅੱਗੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਹੋਰ ਭਰਾ ਦਾ ਵੀ ਫਾਇਦਾ ਹੋ ਸਕੇ।